ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਖਨੌਰੀ ਬਾਰਡਰ ਤੇ ਅੱਜ 29ਵਾਂ ਦਿਨ ਹੈ ਮਿੱਤਰੋ। ਇੱਕ ਬੰਦਾ 29 ਦਿਨ ਭੁੱਖਾ ਰਹਿ ਜੇ, 29 ਦਿਨ, ਤੇ ਉਹਨਾਂ ਦਾ 15 ਤੋਂ 16 ਕਿਲੋ ਵਜ਼ਨ ਮਿੱਤਰੋ ਘੱਟ ਹੋ ਗਿਆ, ਘਟ ਗਿਆ ਮਤਲਬ। ਫੇਰ ਵੀ ਮਾਣਯੋਗ ਆਪਣੇ ਇੰਡੀਆ ਦੀ, ਭਾਰਤ ਦੀ ਸੁਪਰੀਮ ਕੋਰਟ ਨੇ ਇਨੀਸ਼ੀਏਟਿਵ ਲਿਆ। ਪਹਿਲੀ ਵਾਰੀ ਹੋਇਆ ਕਿ ਕੋਈ ਬੰਦਾ ਮਰਨ ਵਰਤ ਤੇ ਬੈਠਾ ਹੋਵੇ, ਅਮਰ ਅਨਸ਼ਨ ਤੇ ਹੋਵੇ ਤੇ ਉਹਦਾ ਡਾਇਰੈਕਟ ਇਨੀਸ਼ੀਏਟਿਵ ਲਿਆ ਹੋਵੇ ਸੁਪਰੀਮ ਕੋਰਟ ਨੇ। ਧਿਆਨ ਨਾਲ ਸੁਣਿਓ ਮੇਰੇ ਭਰਾ ਤੇ ਸ਼ੇਅਰ ਜ਼ਰੂਰ ਕਰਿਓ। ਇਨੀਸ਼ੀਏਟਿਵ ਲੈ ਲਿਆ ਕਿ ਉਹਨਾਂ ਦੀ ਰਿਪੋਰਟ ਭੇਜੋ। ਹੁਣ ਰਿਪੋਰਟਾਂ ਤੁਹਾਨੂੰ ਪਤਾ ਕਿਵੇਂ ਬਣਦੀਆਂ, ਖੇੜੀ ਵਾਲਾ ਬਾਬਾ ਫੜਿਆ ਸੀ ਤੇ ਉਹਦੀ ਰਿਪੋਰਟ, ਡਾਕਟਰ ਤਾਂ ਕਹਿੰਦੇ ਵੀ ਇਹਨੂੰ ਇਮੀਡੀਏਟਲੀ ਆਪਰੇਸ਼ਨ ਦੀ ਲੋੜ ਆ, ਉਹਦਾ ਪੀੜ ਜਿਹੜਾ ਸਾਰਾ ਮੂੰਹ ਭੰਨਤਾ ਸੀ, ਪਰ ਰਿਪੋਰਟ ਬਣ ਰਹੀ ਸੀ ਕਿ ਕੋਈ ਲੋੜ ਨਹੀਂ। ਦੇਖੋ, ਰਿਪੋਰਟਾਂ ਬਣੀਆਂ ਤੇ ਰਿਪੋਰਟਾਂ ਦੇ ਵਿੱਚ ਲਿਖਿਆ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬਿਲਕੁਲ ਕਲੀਅਰ ਹੈ। ਨੰਬਰ 2, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਸੇਮ ਪੇਜ ਤੇ ਹੈ। ਕਿਵੇਂ? ਲੋਕਾਂ ਦੇ ਵਿੱਚ ਇੱਕ ਗੱਲ ਚਲਾਈ ਜਾ ਰਹੀ ਹੈ ਕਿ ਉਹਨਾਂ ਦੀ ਹਾਲਤ ਬਿਲਕੁਲ ਸਹੀ ਹੈ ਜੀ, ਸੁਪਰੀਮ ਕੋਰਟ ਨੇ ਕਹਿ ਤਾ ਜੀ ਫਲਾਨਾ, ਕਿਉਂਕਿ ਅਖੀਰਲੇ ਬੰਦੇ ਤੱਕ ਗੱਲ ਪਹੁੰਚਦੀ ਪਹੁੰਚਦੀ ਮਿੱਤਰੋ 25 ਪੈਸੇ ਗੱਲ ਰਹਿ ਜਾਂਦੀ ਹੈ ਤੇ 75 ਪੈਸੇ ਗੱਪ ਜੁੜ ਜਾਂਦਾ ਹੈ। ਮਤਲਬ ਇੱਕ ਕਹਾਣੀ ਬਣ ਕੇ ਲੋਕਾਂ ਤੱਕ ਪਹੁੰਚਾਉਣੀ, ਲੋਕਾਂ 'ਚ ਭੰਬਲ ਭੂਸਾ ਪੈਦਾ ਕਰਨਾ। ਕਿਵੇਂ? ਵੀ ਡੱਲੇਵਾਲ ਤਾਂ ਸਹੀ ਹੈ। ਹੁਣ ਜਿਵੇਂ ਸਿਆਣੇ ਬਜ਼ੁਰਗ ਕਹਿੰਦੇ ਆ ਪਿੰਡਾਂ 'ਚ, ਸੱਥਾਂ 'ਚ, ਕਿ ਅੰਨ੍ਹਿਆਂ ਨੂੰ ਪਤਾ ਯਾਰ, ਜਿਹੜੇ ਬੰਦੇ ਨੂੰ 29 ਦਿਨ ਹੋ ਗਏ, ਕੱਲ੍ਹ ਨੂੰ ਮਹੀਨਾ ਹੋ ਜਾਣਾ ਮਿੱਤਰੋ 24 ਤਰੀਕ ਨੂੰ, 15 ਤੋਂ 16 ਕਿਲੋ ਜਿਹਦਾ ਵਜ਼ਨ ਘਟ ਗਿਆ, ਅੰਦਰੋਂ ਹੀ ਹੁਣ ਉਹਦੀ ਬਾਡੀ ਉਹਦੇ ਹੱਡਾਂ ਨੂੰ ਖਾਣ ਲੱਗ ਪਈ, ਕਿਉਂਕਿ ਬਾਹਰੋਂ ਕੁਛ ਜਾ ਨਹੀਂ ਰਿਹਾ ਤੇ ਅੰਦਰ ਆਪਣੇ ਹਾਰਟ ਨੂੰ ਪੰਪ ਕਰਨ ਵਾਸਤੇ, ਗੁਰਦਿਆਂ ਨੂੰ ਚੱਲਣ ਵਾਸਤੇ ਜਿਹੜੀ ਮਸ਼ੀਨਰੀ ਬਣਾਈ ਹੈ ਕੁਦਰਤ ਨੇ, ਉਹਨੂੰ ਚਲਾਉਣ ਵਾਸਤੇ ਕੁਝ ਨਾ ਕੁਝ ਚਾਹੀਦਾ ਮਿੱਤਰੋ। ਦਵਾਈ ਉਹ ਲੈਂਦੇ ਨਹੀਂ, ਕੈਂਸਰ ਦੇ ਮਰੀਜ਼ ਹੈ, ਖਾਂਦੇ ਕੁਝ ਹੈ ਨਹੀਂ। ਚਲੋ ਬੰਦਾ ਪਾਣੀ ਨਾਲ ਦਵਾਈ ਖਾ ਲੇ, ਕੁਝ ਨਾ ਕੁਝ ਆਸਰਾ ਹੋ ਜਾਂਦਾ, ਦਵਾਈ ਵੀ ਨਹੀਂ ਲੈ ਰਹੇ ਜਗਜੀਤ ਸਿੰਘ ਡੱਲੇਵਾਲ।
ਹੁਣ ਸੁਪਰੀਮ ਕੋਰਟ ਨੇ ਜੋ ਕਿਹਾ, ਮਾਣਯੋਗ ਉੱਚ ਅਦਾਲਤ ਹੈ, ਜਾਂ ਤਾਂ ਉਹਨਾਂ ਤੋਂ ਅਖਵਾਇਆ ਗਿਆ ਜਾਂ ਥੱਲੇ ਏਜੰਸੀ ਜਿਹੜੀਆਂ ਕੰਮ ਕਰਦੀਆਂ, ਲੋਕਾਂ ਦਾ ਦਿਮਾਗ ਪੜ੍ਹ ਕੇ ਉਸ ਤੋਂ ਅਗਲਾ ਸਟੈਪ ਉਹ ਪੱਟਦੇ ਆ, ਜਿਹੜਾ ਲੋਕਾਂ ਨੇ ਫੇਰ ਸੋਚ ਕੇ ਪੱਟਣਾ ਹੈ ਉਸ ਤੋਂ ਅਗਲਾ, ਕਿਉਂਕਿ ਵੱਡੇ ਸਿਰਾਂ ਦੀ, ਵੱਡੇ ਦਿਮਾਗਾਂ ਦੀ ਇਹ ਗੱਲ ਹੈ ਮਿੱਤਰੋ। ਇੱਕ ਨੈਰੇਟਿਵ ਸਿਰਜਿਆ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਤੰਦਰੁਸਤ ਹੈ ਜੀ, ਸੁਪਰੀਮ ਕੋਰਟ ਨੇ ਕਹਿ ਤਾ। ਦੱਸੋ ਯਾਰੋ, ਸੁਪਰੀਮ ਕੋਰਟ ਆਰਡਰ ਕਰ ਦਿੰਦੀ ਹੈ ਕਿ ਫਲਾਨਾ ਘਰ ਢਾਹ ਦਿਓ, ਫਲਾਨੀ ਪੰਚਾਇਤੀ ਛੁਡਾ ਦਿਓ, ਤੇ ਆਰਡਰ ਨੂੰ ਅੱਗੇ ਆ ਕੇ ਇੰਪਲੀਮੈਂਟ ਤਾਂ ਸਿਵਲ ਪ੍ਰਸ਼ਾਸਨ ਨੇ ਤੇ ਲੋਕਲ ਪੁਲਿਸ ਨੇ, ਲੋਕਲ ਪ੍ਰਬੰਧ ਨੇ, ਐਡਮਿਨਿਸਟ੍ਰੇਸ਼ਨ ਨੇ ਕਰਨਾ ਹੁੰਦਾ ਨਾ। ਸੁਪਰੀਮ ਕੋਰਟ ਨੇ ਤਾਂ ਆਰਡਰ ਲਿਖਤਾ। ਆਪਣੇ ਪਿੰਡ ਪਿੰਡ ਸਾਡੇ ਪਿੰਡ ਵਾਂਗੂ ਪੰਚਾਇਤੀ ਰੁਕੀ ਪਈ ਹੈ, ਸਾਂਝੇ ਥਾਂ ਲੋਕਾਂ ਨੇ ਰੋਕ ਲਏ, ਕੇਸ ਚੱਲੇ, ਆਰਡਰ ਹੀ ਰਹਿ ਗਏ ਇਕੱਲੇ ਕਾਗਜ਼ਾਂ 'ਚ ਮਿੱਤਰੋ, ਨਿਬੜਿਆ ਕੁਛ ਨਹੀਂ। ਚੱਲ ਆਪਾਂ ਡੱਲੇਵਾਲ ਸਾਹਿਬ ਤੇ ਆਉਣੇ ਆ ਕੰਮ ਦੀ ਗੱਲ ਤੇ। ਡੱਲੇਵਾਲ ਸਾਹਿਬ ਨੂੰ ਜੇਕਰ ਮਿੱਤਰੋ ਪਰਮਾਤਮਾ ਨਾ ਕਰੇ ਕੁਝ ਹੁੰਦਾ ਹੈ, ਤਾਂ ਏਜੰਸੀਆਂ ਦੇ ਹੱਥਾਂ 'ਚ ਨੌਜਵਾਨੋ ਕੌਣ ਖੇਡਿਆ, ਇਹ ਤੁਹਾਡੇ ਵਾਸਤੇ ਇੱਕ ਸਬਕ, ਇੱਕ ਤਜਰਬਾ ਆ ਜਾਣਾ ਕਿ ਏਜੰਸੀਆਂ ਕਿਵੇਂ ਕੰਮ ਕਰਦੀਆਂ। ਪਰ ਜਿਹੜੀਆਂ ਯੂਨੀਅਨਾਂ ਨਹੀਂ ਜਾ ਰਹੀਆਂ ਅਜੇ ਤੱਕ ਡੱਲੇਵਾਲ ਸਾਹਿਬ ਦੀ ਸਪੋਰਟ ਤੇ, ਨਾ ਸਮਝੋ, ਵੈਸੇ ਲੋਕਾਂ ਨਾਲ ਹੀ ਜਾ ਕੇ ਬਹਿ ਜਾਓ, ਪਿੱਛੇ ਬਹਿ ਜਾਓ, ਕਿਸੇ ਹੋਰ ਸੜਕ ਤੇ ਬਹਿ ਜਾਓ, ਕੋਈ ਹੋਰ ਕੋਸ਼ਿਸ਼ ਕਰ ਲਓ। ਉਹਨਾਂ ਨੇ ਪਹਿਲਾ ਕਦਮ ਪੱਟਿਆ ਕਿ ਅਸੀਂ ਮੀਟਿੰਗ ਕਰਦੇ ਹਾਂ, ਫਿਰ ਤਰੀਕ ਰੱਖੀ ਹੈ ਸਵੇਰ ਦੀ 24। ਜਿੰਨਾ ਟਾਈਮ ਤੁਸੀਂ ਲੈ ਰਹੇ ਹੋ, ਇੰਨਾ ਟਾਈਮ ਹੈ ਨਹੀਂ। ਬੰਦਾ ਪਲ ਪਲ ਮਰ ਰਿਹਾ, ਉਹਨਾਂ ਤੋਂ ਬੋਲਿਆ ਨਹੀਂ ਜਾਂਦਾ, ਦੱਸ ਵੀ ਨਹੀਂ ਸਕਦੇ। ਇੱਕੋ ਹੀ ਗੱਲ ਸੀ ਕਿ ਨੌਜਵਾਨੋ, ਮੈਨੂੰ ਪੁਲਿਸ ਜਾਂ ਪ੍ਰਸ਼ਾਸਨ ਇੱਥੋਂ ਚੱਕ ਕੇ ਲਿਜਾ ਕੇ ਹਸਪਤਾਲ ਐਡਮਿਟ ਨਾ ਕਰਾ ਦੇ। ਉਸ ਗੱਲ ਤੇ ਲੱਖੇ ਸਿਧਾਣੇ ਵਰਗੇ, ਭਾਨੇ ਵਰਗੇ, ਸਾਰੀਆਂ ਟੀਮਾਂ, ਯੂਨੀਅਨਾਂ, ਦੋਨੇ ਫੋਰਮ, ਪੰਧੇਰ ਸਾਹਿਬ ਦੀ ਯੂਨੀਅਨ, ਕ੍ਰਾਂਤੀਕਾਰੀ ਯੂਨੀਅਨ ਫੂਲ ਸਾਹਿਬ ਦੀ, ਉਹਨਾਂ ਦਾ 2000 ਬੰਦਾ ਪਹਿਰੇ ਤੇ ਹੁੰਦਾ ਹੈ। ਤੇ ਪਤਾ ਨਹੀਂ ਕਿੰਨੀਆਂ ਕੁ ਬੀਬੀਆਂ, ਲੰਗਰ ਚੱਲੀ ਜਾਂਦੇ ਆ ਤੇ ਰੰਗ ਲੱਗੇ ਆ ਤੇ ਛੁੱਟੀਆਂ ਮਿਲ ਗਈਆਂ। ਕੋਸ਼ਿਸ਼ ਕਰਾਂਗੇ ਮਿੱਤਰੋ, ਦੋ ਕੁ ਦਿਨ ਉੱਥੇ ਲਾ ਕੇ ਜ਼ਰੂਰ ਆਈਏ। ਸੋ ਬੇਨਤੀ ਇਹ ਹੈ ਕਿ ਡੱਲੇਵਾਲ ਸਾਹਿਬ ਇੱਕ ਇੱਕ ਨੰਬਰ ਦੇ ਆਗੂ ਹੈ। ਇੱਕ 80 ਸਾਲ ਦਾ ਬਜ਼ੁਰਗ ਜਿਹਨੂੰ 40 ਸਾਲ ਸੰਘਰਸ਼ ਕਰਦੇ ਨੂੰ ਹੋ ਗਏ ਤੇ ਫੇਰ ਇੱਥੋਂ ਤੱਕ ਪਹੁੰਚਿਆ।
ਇਹੋ ਜਿਹੇ ਲੀਡਰ ਮਿੱਤਰੋ ਵਾਰ-ਵਾਰ ਨਹੀਂ ਮਿਲਦੇ। ਆਪਾਂ ਆਮ ਲੋਕਾਂ ਨੂੰ ਮੈਂ ਬੇਨਤੀ ਕਰਦਾ, ਜਿਨ੍ਹਾਂ ਤੋਂ ਆਪਾਂ ਨੂੰ ਆਸ ਹੈ, ਆਮ ਲੋਕ ਡੱਲੇਵਾਲ ਸਾਹਿਬ ਨੂੰ ਸੰਭਾਲੋ ਤੇ ਡੱਲੇਵਾਲ ਸਾਹਿਬ ਨੂੰ ਜਾ ਕੇ ਬੇਨਤੀ ਕਰੋ ਕਿ ਤੁਹਾਡੀ ਜਾਨ ਇਹਨਾਂ ਮੰਗਾਂ ਨਾਲੋਂ ਵੱਧ ਜ਼ਰੂਰੀ ਹੈ। ਜਾਨ ਹੈ ਤਾਂ ਜਹਾਨ ਹੈ, ਸੰਘਰਸ਼ ਫੇਰ ਲੜਿਆ ਜਾਣਾ ਹੈ। ਏਜੰਸੀਆਂ ਨੇ ਇੱਕ ਗੇਮ ਚਲਾਤੀ ਕਿ ਮਰਨ ਵਰਤ 'ਤੇ ਬਹਿ ਗਿਆ, ਇਹਨੇ ਮਰ ਜਾਣਾ, ਇੱਥੇ ਕੁਝ ਨਾ ਕੁਝ ਹੱਲਾ ਗੁੱਲਾ ਕਰਵਾ ਦਿਆਂਗੇ ਤੇ ਫੇਰ ਕੋਈ 20, 50, 100, 200 ਬੰਦਾ ਚੱਕ ਕੇ ਉਹਨਾਂ ਨੂੰ ਅਰੈਸਟ ਪਾ ਦਿਆਂਗੇ, ਪਰਚੇ ਦੇ ਦਿਆਂਗੇ, ਜੇਲ੍ਹਾਂ 'ਚ ਸਿੱਟ ਦਿਆਂਗੇ ਤੇ ਇਹਨੂੰ ਅੰਦੋਲਨ ਨੂੰ ਖੁਰਦ-ਬੁਰਦ ਕਰ ਦਿਆਂਗੇ। ਪਰ ਜੇਕਰ ਲੀਡਰ ਵਿੱਚ ਬੈਠਾ ਰਵੇ, ਉਹਦਾ ਆਸਰਾ ਹੁੰਦਾ, ਜਿਵੇਂ ਕਹਿੰਦੇ ਸਿਆਣਾ ਬੰਦਾ ਘਰ ਦਾ ਜਿੰਦਾ ਹੁੰਦਾ। ਤੇ ਜਗਜੀਤ ਸਿੰਘ ਡੱਲੇਵਾਲ ਮਿੱਤਰੋ ਸੰਘਰਸ਼ ਵਰਗੇ ਘਰ ਦਾ ਜਿੰਦਾ ਹੈ। ਉਹਨਾਂ ਦਾ ਬੇਟਾ ਦੱਸ ਰਿਹਾ ਸੀ, ਕਹਿੰਦਾ ਅਸੀਂ ਜੀ ਜਗਜੀਤ ਸਿੰਘ ਡੱਲੇਵਾਲ ਦੇ ਪੁੱਤ ਦੀ ਇੰਟਰਵਿਊ ਸੁਣਿਓ, ਉਹ ਕਹਿੰਦਾ ਪਹਿਲੀ ਵਾਰ ਅਸੀਂ ਘਰੇ ਜਿੰਦਾ ਲਾ ਕੇ 8-8 ਦਿਨ ਉੱਥੇ ਅੰਦੋਲਨ ਚਲਾ ਕੇ ਆਉਣੇ ਨੇ। ਕਹਿੰਦਾ ਅੱਜ ਤੱਕ ਅਸੀਂ ਜਿੰਦਾ ਹੀ ਨਹੀਂ ਲਾਇਆ ਘਰ ਨੂੰ, ਗੇਟ ਨੂੰ। ਦੱਸੋ ਯਾਰ ਕਿੱਡੀ ਵੱਡੀ ਗੱਲ ਹੈ। ਪਰ ਤੁਹਾਡੇ ਵਾਸਤੇ ਜੇਕਰ ਡੱਲੇਵਾਲ ਨੇ ਦੂਜੇ ਲੀਡਰਾਂ ਵਾਂਗੂ ਸ਼ੈਲਰ ਬਣਾਉਣੇ ਹੁੰਦੇ, ਸਕੂਲ ਕਾਲਜ ਬਣਾਉਣੇ ਹੁੰਦੇ, ਗੈਸ ਏਜੰਸੀਆਂ ਬਣਾਉਣੀਆਂ ਹੁੰਦੀਆਂ, ਪੈਟਰੋਲ ਪੰਪ ਲਾਉਣੇ ਹੁੰਦੇ, ਬੱਸਾਂ ਦੇ ਪਰਮਿਟ ਲੈਣੇ ਹੁੰਦੇ, ਹੋਰ ਕੋਈ ਅੜੰਗਾ ਚੇਅਰਮੈਨੀ ਲੈਣੀ ਹੁੰਦੀ, ਤਾਂ 5 ਮਿੰਟ ਦੀ ਖੇਡ ਸੀ। ਪਰ ਉਹਨੇ ਲੋਕਾਂ ਨੂੰ ਚੁਣਿਆ, ਲੋਕਾਂ ਦੇ ਸੰਘਰਸ਼ ਨੂੰ ਚੁਣਿਆ ਤੇ ਜੇਕਰ ਕੋਈ ਮੰਗ ਮੰਨੀ ਜਾਂਦੀ ਹੈ ਜਾਂ ਉਧਰ ਨੂੰ ਗੱਲ ਵੱਧਦੀ ਹੈ ਤਾਂ ਉਹਦਾ ਫਾਇਦਾ ਸਾਰੇ ਦੁਕਾਨਦਾਰਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਸਾਰਿਆਂ ਨੂੰ ਹੋਣਾ। ਜਿਹੜੇ ਛੋਟੇ ਦੁਕਾਨਦਾਰ ਬੈਠੇ ਆ ਨਾ ਮੰਡੀਆਂ, ਜਿਵੇਂ ਬਠਿੰਡੇ ਮਾਰਕੀਟ ਹੈ, ਮੌਲ ਤੁਹਾਨੂੰ ਖਾ ਗਏ ਮਿੱਤਰੋ। ਮੌਲ ਤੇ ਜਿਹੜੀਆਂ ਐਪਾਂ ਆ ਗਈਆਂ, ਘਰੇ ਅਗਲਾ ਸਮਾਨ ਮੰਗਾ ਲੈਂਦਾ, ਹੋਮ ਡਿਲੀਵਰੀ ਹੋਣ ਲੱਗ ਪਈ। ਇਹ ਤੁਹਾਡੇ ਕਾਰੋਬਾਰ ਨੂੰ ਵੀ ਖਾਣਗੇ ਜਿਹੜੇ ਵੱਡੇ ਕਾਰਪੋਰੇਟ ਘਰਾਣਿਆਂ ਨੇ ਆਉਣਾ ਤੇ ਜਿਹੜੇ ਆ ਰਹੇ ਹੈ। ਤੇ ਜੇ ਤੁਸੀਂ ਨਾ ਸੰਘਰਸ਼ ਲੜੋਗੇ, ਜ਼ਿਮੀਂਦਾਰ ਤਾਂ ਮਿੱਟੀ ਨਾਲ ਮਿੱਟੀ ਹੋ ਕੇ ਇੱਥੇ ਨਹੀਂ ਉੱਥੇ, ਉੱਥੇ ਨਹੀਂ ਉੱਥੇ, ਉਹ ਤਾਂ ਆਪਦੀ ਉਮਰ ਕੱਢ ਲੂ, ਤੁਹਾਡੇ ਤੋਂ ਨਹੀਂ ਨਿਕਲਣੀ, ਕਿਉਂਕਿ ਤੁਸੀਂ ਏਸੀਆਂ 'ਚ ਤੇ ਕੁਰਸੀਆਂ ਤੇ ਘੁਕਮੀਆਂ ਤੇ ਵੈਰੀਆਂ ਵਾਲੀਆਂ ਤੇ ਬੈਠਣ ਗਿੱਝੇ ਹੋ। ਤੇ ਮਜ਼ਦੂਰ ਭਰਾਵਾਂ ਨੂੰ ਵੀ ਬੇਨਤੀ, ਅਗਲਾ ਕਹਿੰਦਾ ਅਸੀਂ ਤਾਂ ਦਿਹਾੜੀ ਕਰਨੀ ਹੈ। ਰਾਮੇ ਰਿਫਾਈਨਰੀ ਜਾ ਕੇ ਵੇਖ ਲਓ, ਸਾਰਾ ਯੂਪੀ ਤੇ ਬਿਹਾਰ ਦਾ ਮਾਲ ਆ, ਪੰਜਾਬੀ ਬੰਦਾ ਹੀ ਨਹੀਂ। ਇਹ ਤਾਂ ਲੱਖੇ ਵਰਗੇ ਰੌਲਾ ਪਾਉਂਦੇ ਰਹਿੰਦੇ ਆ ਵੀ ਸੋਨੂੰ ਮੰਡੀਆਂ ਦਾ ਠੇਕਾ ਮਿਲ ਜੇ, ਹੈਂ ਤੁਸੀਂ ਤੋਲੇ ਬਣ ਜਾਓ, ਧਾਨਕਿਆਂ ਵਾਲਾ ਕੰਮ ਕਰ ਲਓ, ਸੋਨੂੰ ਫੈਕਟਰੀਆਂ 'ਚ, ਸੋਨੂੰ ਟੋਲ ਟੈਕਸਾਂ 'ਤੇ ਨੌਕਰੀ ਮਿਲੇ ਨਹੀਂ, ਸੋਨੂੰ ਪੰਜਾਬੀਆਂ ਨੂੰ ਰੱਖਣਾ ਕਿਸੇ ਨੇ ਨਹੀਂ। ਡੱਲੇਵਾਲ ਸਾਹਿਬ ਦਾ ਸਾਥ ਦਿਓ ਸਾਰੇ ਪੰਜਾਬੀ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।